ਗੱਲ ਕਰਨੀ ਹੈ ਆਪਾਂ ਅੱਜ world war three ਦੀ। ਬੇੜੇ ਜਿਹੜੇ ਆ ਲਾਗੋ ਲਾਗੀ ਪਹੁੰਚ ਗਏ ਨੇ, ਕਿਹਨੇ ਪਹਿਲਾਂ ਫਾਇਰ ਕਰਨਾ ਇਹ ਵੇਟ ਕੀਤੀ ਜਾ ਰਹੀ ਹੈ।
ਪਹਿਲਾ ਹਿੱਸਾ Venezuela ਦੇ ਵਿੱਚ ਜੋ ਕੁਝ ਹੋ ਰਿਹਾ।
Last night and early today, at my direction, conducted an extraordinary military operation to bring outlaw dictator Nicolas Maduro to justice.
ਦੂਜਾ ਹਿੱਸਾ ਜੋ ਈਰਾਨ ਦੇ ਵਿੱਚ, ਜੋ ਮਿਡਲ ਈਸਟ ਦੇ ਵਿੱਚ ਇਸ ਟਾਈਮ ਸੱਤਾ ਪਲਟਣ ਦੀ ਕਗਾਰ ਤੇ ਆਈ ਪਈ ਹੈ। ਤੀਜਾ ਜਿਹੜਾ ਮੈਨੂੰ ਲੱਗਦਾ ਇੱਕ ਬਹੁਤ ਇੰਪੋਰਟੈਂਟ ਇਸ਼ੂ ਹੈ, ਜਿਹਦੀ ਉੱਪਰੀ ਪਰਤੀ ਜੇ ਲੋਕਾਂ ਨੂੰ ਦਿਖ ਰਹੀ ਹੈ ਕਿ ਗ੍ਰੀਨਲੈਂਡ ਪਿੱਛੇ ਅਮਰੀਕਾ ਹੱਥ ਧੋ ਕੇ ਕਿਉਂ ਪਿਆ, ਪਰ ਰੀਅਲ ਰੀਜ਼ਨ ਕੀ ਆ ਗ੍ਰੀਨਲੈਂਡ ਹਥਿਆਉਣ ਦੇ ਪਿੱਛੇ।
We don't take Greenland, Russia or China will, and I'm not letting that happen. But one way or the other, we're going to have Greenland.
ਇਹ ਵਿਸ਼ਵ ਯੁੱਧ ਤੀਜਾ ਲੱਗਣਾ ਕਿ ਨਹੀਂ ਲੱਗਣਾ, ਇਹਦਾ ਤੇ ਅਜੇ ਕਨਫਰਮ ਨਹੀਂ ਹੈ, ਪਰ ਹਾਂ ਹਾਲਾਤ ਇਹੋ ਜਿਹੇ ਜ਼ਰੂਰ ਬਣ ਚੁੱਕੇ ਆ। ਤਖਤਾ ਪਲਟ ਲਗਭਗ ਤੈਅ ਹੀ ਹੈ। ਕੋਈ ਪਤਾ ਨਹੀਂ ਕਿ ਜਿਵੇਂ ਉਧਰੋਂ ਮਡਾਰੂ ਚੱਕ ਲਿਆਏ ਆ, ਸਵੇਰ ਪੈਂਦੀ ਹੈ ਤੇ ਟਰੰਪ ਸਾਹਿਬ ਅਨਾਉਂਸ ਕਰ ਦਿੰਦੇ ਜੀ ਅੱਜ ਅਸੀਂ ਆਹ ਕਾਰਾ ਕਰਤਾ। ਇਸ ਟਾਈਮ ਦੁਨੀਆ ਭਰ ਦੇ ਵਿੱਚ ਤੜਥੱਲੀ ਦੇ ਮੱਚੀ ਪਈ ਹੈ। ਕੋਈ ਪਤਾ ਨਹੀਂ ਕਿ ਸਵੇਰ ਪੈਣੀ ਤੇ ਅਮਰੀਕਾ ਦੇ ਵਾਈਟ ਹਾਊਸ ਤੋਂ ਕਿਹੜੀ ਖਬਰ ਆ ਜਾਣੀ ਹੈ।
ਕੁੱਲ ਮਿਲਾ ਕੇ ਜਿਹੜੀ ਅਮਰੀਕਾ ਨੇ ਆਪਣੀ ਜਿਹੜੀ ਤਾਕਤ ਹੈ ਉਹ ਦਿਖਾਤੀ, ਭਾਵੇਂ ਉਹਦੇ ਵਿੱਚ ਰਸ਼ੀਆ ਦਾ ਜਿਹੜਾ ਜਹਾਜ਼ ਆ ਉਹਨੂੰ ਘੇਰਨਾ ਹੋਵੇ ਜਾਂ ਚਾਈਨਾ ਦੇ ਆਲੇ ਦੁਆਲੇ ਘੇਰਾ ਪਾਉਣਾ ਹੋਵੇ।
ਬਿਲਕੁਲ, ਵੇਖੋ ਜੀ, ਇਹ ਤਾਂ ਕਹਿੰਦੇ ਦੁਸ਼ਮਣਾਂ ਨੂੰ ਤੇ ਕੀ ਘੇਰਨਾ ਹੈ ਤੇ ਯਾਰਾਂ ਨੂੰ ਨਹੀਂ ਬਖਸ਼ਣ ਦਿਆ। ਤੇ ਇੱਕ ਬੜੀ ਕਲੀਅਰ ਪਿਕਚਰ ਰਿਪਰੈਜ਼ੈਂਟ ਕਰਦੀ ਟਰੰਪ ਐਡਮਿਨਿਸਟ੍ਰੇਸ਼ਨ ਆ ਰਹੀ ਹੈ ਕਿ ਭਾਈ ਮੈਂ ਕਿਸੇ ਦਾ ਯਾਰ ਨਹੀਂ ਆ। ਇਸ ਟਾਈਮ ਦੇ ਉੱਪਰ ਸਿੱਧੀ ਜੀ ਗੱਲ ਆ, ਜਿਹੜੀ ਚੀਜ਼ ਮੈਨੂੰ ਚਾਹੀਦੀ ਮੇਰੀ ਕੰਟਰੀ ਦੇ ਬੈਨੀਫਿਟ ਵਾਸਤੇ ਮੈਨੂੰ ਚਾਹੀਦੀ, ਮੈਨੂੰ ਚਾਹੀਦੀ ਚਾਹੀਦੀ, ਭਾਵੇਂ ਮੈਨੂੰ ਮੇਰੇ ਯਾਰ ਤੋਂ ਮਿਲੇ ਤੇ ਭਾਵੇਂ ਮੇਰੇ ਦੁਸ਼ਮਣ ਤੋਂ ਮਿਲੇ। ਗ੍ਰੀਨਲੈਂਡ ਨੂੰ ਹਥਿਆਉਣ ਦਾ ਮਤਲਬ ਨੈਚੁਰਲ ਰਿਸੋਰਸਸ ਕੇਵਲ ਨਹੀਂ ਨੇ, ਇਹਦੇ ਉੱਪਰ ਬਹੁਤ ਵੱਡਾ ਇੱਕ
Zoom Punjabi ਵੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਗੁਰਜੀਤ ਸਿੰਘ ਤੇ ਮੇਰੇ ਨਾਲ ਨੇ ਹਮੇਸ਼ਾ ਦੀ ਤਰ੍ਹਾਂ ਜਗਦੀਸ਼ ਸਿੰਘ। ਗੱਲ ਕਰਨੀ ਹੈ ਆਪਾਂ ਅੱਜ world war three ਦੀ। ਕਹਿੰਦੇ ਕਿ ਜੰਗ ਲੱਗ ਚੁੱਕੀ ਹੈ, ਜੰਗ ਦੀਆਂ ਤਿਆਰੀਆਂ ਨੇ, ਬੇੜੇ ਜਿਹੜੇ ਆ ਲਾਗੋ ਲਾਗੀ ਪਹੁੰਚ ਗਏ ਨੇ, ਬਸ ਹੁਣ ਕਿਹਨੇ ਪਹਿਲਾਂ ਫਾਇਰ ਕਰਨਾ ਇਹ ਵੇਟ ਕੀਤੀ ਜਾ ਰਹੀ ਹੈ।
ਬਿਲਕੁਲ ਗੁਰਜੀਤ ਸਿੰਘ ਜੀ, ਇਹ ਵਿਸ਼ਵ ਯੁੱਧ ਤੀਜਾ ਲੱਗਣਾ ਕਿ ਨਹੀਂ ਲੱਗਣਾ ਇਹਦਾ ਤੇ ਅਜੇ ਕਨਫਰਮ ਨਹੀਂ ਹੈ, ਪਰ ਹਾਂ ਹਾਲਾਤ ਇਹੋ ਜਿਹੇ ਜ਼ਰੂਰ ਬਣ ਚੁੱਕੇ ਆ। ਅੱਜ ਦੀ ਇਸ ਸੈਗਮੈਂਟ ਦੇ ਵਿੱਚ ਤਿੰਨ ਹਿੱਸਿਆਂ ਦੇ ਵਿੱਚ ਅਸੀਂ ਇਹਨੂੰ ਡਿਵਾਈਡ ਕੀਤਾ ਹੋਇਆ। ਪਹਿਲਾ ਹਿੱਸਾ Venezuela ਦੇ ਵਿੱਚ ਜੋ ਕੁਝ ਹੋ ਰਿਹਾ, ਦੂਜਾ ਹਿੱਸਾ ਜੋ ਈਰਾਨ ਦੇ ਵਿੱਚ, ਜੋ ਮਿਡਲ ਈਸਟ ਦੇ ਵਿੱਚ ਇਸ ਟਾਈਮ ਸੱਤਾ ਪਲਟਣ ਦੀ ਕਗਾਰ ਤੇ ਆਈ ਪਈ ਹੈ, ਤੀਜਾ ਜਿਹੜਾ ਮੈਨੂੰ ਲੱਗਦਾ ਇੱਕ ਬਹੁਤ ਇੰਪੋਰਟੈਂਟ ਇਸ਼ੂ ਹੈ, ਜਿਹਦੀ ਉੱਪਰੀ ਪਰਤੀ ਜੇ ਲੋਕਾਂ ਨੂੰ ਦਿਖ ਰਹੀ ਹੈ ਕਿ ਗ੍ਰੀਨਲੈਂਡ ਪਿੱਛੇ ਅਮਰੀਕਾ ਹੱਥ ਧੋ ਕੇ ਕਿਉਂ ਪਿਆ, ਪਰ ਰੀਅਲ ਰੀਜ਼ਨ ਕੀ ਆ ਗ੍ਰੀਨਲੈਂਡ ਹਥਿਆਉਣ ਦੇ ਪਿੱਛੇ, ਇਹਦੇ ਬਾਰੇ ਜ਼ਰੂਰ ਇਸ ਚੀਜ਼ ਦੇ ਉੱਪਰ ਵਿਚਾਰ ਕਰਾਂਗੇ ਗੁਰਜੀਤ ਸਿੰਘ।
ਜਗਦੀਸ਼ ਸਿੰਘ ਜੀ, ਕੀ ਵਾਕਿਆ ਜਿਹੜਾ ਅਮਰੀਕਾ ਆ ਉਹ ਜ਼ਬਰਦਸਤੀ ਸਾਰਾ ਕੁਝ ਦੱਬੀ ਜਾਣ ਡਿਆ, ਜਾਂ ਇਹਦੇ ਪਿੱਛੇ ਕੋਈ ਕਾਰਨ ਨੇ, ਜਾਂ ਇਹਨਾਂ ਦੀ ਵਾਕਿਆ ਜਿੱਦਾਂ ਕਹਿੰਦੇ ਕਿ ਇਹਨਾਂ ਦੀ ਸਿਕਿਉਰਿਟੀ ਦੇ ਮੁੱਦੇ ਨੇ, ਜਾਂ ਇਹਨਾਂ ਨੂੰ ਕੋਈ ਨੁਕਸਾਨ ਪਹੁੰਚਾਉਣ ਵਾਲੀਆਂ ਜਿਹੜੀਆਂ ਕੰਟਰੀਆਂ ਨੇ ਜਿਨ੍ਹਾਂ ਦੀ ਸੋਚ ਵੀ ਆ ਇਹ ਕਿ ਕਿਤੇ ਨਾ ਕਿਤੇ ਅਮਰੀਕਾ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਦੱਬਿਆ ਜਾਵੇ ਕੀ ਵਾਕਿਆ ਸਿਰਫ ਆਪਣਾ ਬਚਾਅ ਕਰ ਰਿਹਾ ਜਾਂ ਜਿਹੜੀ ਇੰਟਰਫੇਰੈਂਸ ਆ ਦੂਜੀਆਂ ਕੰਟਰੀਆਂ ਵਿੱਚ ਉਹ ਵੱਧਦੀ ਜਾ ਰਹੀ ਹੈ?
ਜੀ, ਗੁਰਜੀਤ ਸਿੰਘ ਜੀ, ਮੈਂ ਇਸ ਚੀਜ਼ ਦੇ ਵਿੱਚ ਜਿਹੜਾ ਦਬਾਅ ਆ ਉਹਨੂੰ ਲੈ ਕੇ ਮੈਂ ਪਹਿਲਾਂ Venezuela ਦੀ ਗੱਲ ਕਰਾਂਗਾ।
ਹਾਂਜੀ।
Venezuela ਜਿਹੜਾ ਵਾ ਸਭ ਨੂੰ ਪਤਾ ਕਿ ਇਸ ਟਾਈਮ ਤੇ ਸਭ ਤੋਂ ਵੱਧ ਜਿਹੜੇ ਨੈਚੁਰਲ ਰਿਸੋਰਸਸ ਨੇ, ਚਾਹੇ ਉਹ ਆਇਲ ਦੀ ਗੱਲ ਕਰੀਏ, ਸਭ ਤੋਂ ਵੱਧ ਇਸ ਟਾਈਮ ਦੇ ਉੱਪਰ Venezuela ਦੇ ਆ ਕੋਲ ਆ। ਸਾਊਦੀ ਅਰੇਬੀਆ ਤੋਂ ਵੀ ਜ਼ਿਆਦਾ ਦੀ ਗੱਲ ਕਰ ਸਕਦੇ ਆ।
ਹਾਂ, ਉਹਦੇ ਵਿੱਚ ਜਿਹੜੀ ਉਹਨੂੰ ਰਿਫਾਈਨ ਕਰਨ ਵਾਸਤੇ, ਜਿਹੜਾ ਆਇਲ ਨੂੰ ਰਿਫਾਈਨ ਕਰਨ ਵਾਸਤੇ ਜਿਹੜੀ ਮਸ਼ੀਨਰੀ ਇਕਵਿਪਮੈਂਟ ਦਾ ਜਿਹੜਾ, ਉਹਦੀ ਭਰਮਾਰ ਅਮਰੀਕਾ ਤੋਂ ਸਭ ਤੋਂ ਵੱਧ ਆ। ਇਸ ਕਰਕੇ Venezuela ਦੇ ਉੱਪਰ, ਉਹਦੇ ਤੇਲ ਦੇ ਉੱਪਰ ਅਧਿਕਾਰ ਜਮਾਉਣ ਦਾ ਜਿਹੜਾ ਸਭ ਤੋਂ ਵੱਧ ਹੱਕ ਰੱਖਦਾ ਆ, ਉਹ ਅਮਰੀਕਾ ਹੀ ਰੱਖਦਾ ਆਇਆ ਹੈ। ਤੇ ਅਮਰੀਕਨ ਹੈਮੀਸਫੇਅਰ ਦੇ ਵਿੱਚ ਜੀ ਗੱਲ ਉਹੀ ਆ ਜਾਂਦੀ ਹੈ ਕਿ ਭਾਈ ਸਾਊਥ ਅਮਰੀਕਾ ਦੇ ਵਿੱਚ ਚਾਈਨਾ ਟੰਗ ਅੜਾਵੇ ਤੇ ਅੜਾਵੇ ਹੀ ਕਿਉਂ?
ਜੀ।
ਅਮਰੀਕਾ ਪਹਿਲਾਂ ਹੱਕ ਆਪਣਾ ਉੱਥੇ ਮੰਨਦਾ।
ਜੀ।
ਇਹਦੇ ਪਿੱਛੇ ਪੈਟਰੋ ਡਾਲਰ ਦੀ ਵੀ ਕਹਾਣੀ ਆ ਜਾਂਦੀ ਹੈ, ਜਿਹੜੀ ਸੰਨ ਉੱਨੀ ਸੌ ਚੁਹੱਤਰ ਤੱਕ ਸਾਨੂੰ ਲੈ ਕੇ ਚੱਲ ਜਾਂਦੀ ਹੈ ਕਿ ਜਦੋਂ ਸਾਊਦੀ ਦੇ ਨਾਲ ਤੇਲ ਨੂੰ, ਤੇਲ ਦੀ ਸੇਲ ਨੂੰ ਡਾਲਰ ਦੇ ਉੱਪਰ ਸੈੱਟ ਕੀਤਾ ਗਿਆ ਸੀ ਉਹਦੀ ਟਰਮ ਨੂੰ। ਜੇ ਇਹ ਬੜੀ ਡਿਟੇਲ ਦੀ ਕਨਵਰਸੇਸ਼ਨ ਆ, ਆਪਾਂ ਕਿਸੇ ਹੋਰ ਐਪੀਸੋਡ ਦੇ ਵਿੱਚ ਜ਼ਰੂਰ ਜ਼ਿਕਰ ਕਰਾਂਗੇ, ਪਰ ਓਵਰਆਲ ਮੈਂ ਇੱਥੇ ਇਹ ਦੱਸਣਾ ਚਾਹੁੰਦਾ ਕਿ ਤੇਲ ਨੂੰ ਡਾਲਰ ਤੇ ਸੈੱਟ ਕਰਨ ਤੋਂ ਬਾਅਦ ਜਿਹੜੀਆਂ ਜਿਹੜੀਆਂ ਕੰਟਰੀਜ਼ ਨੇ ਇਹ ਦਾਅਵਾ ਕੀਤਾ ਕਿ ਉਹ ਤੇਲ ਨੂੰ ਉਹਨਾਂ ਦੀ ਲੋਕਲ ਕਰੰਸੀ 'ਚ ਵੇਚਣਾ ਚਾਹਣਗੇ, ਮੈਨੂੰ ਲੱਗਦਾ ਕਿ ਉਹਨਾਂ ਨੂੰ ਉੱਥੇ ਤਖਤਾ ਪਲਟ ਹੁੰਦਾ ਨਜ਼ਰ ਹੀ ਆਇਆ।
Punjabi ਦੀ ਗੱਲ ਕਰਾਂ ਤਾਂ ਜਿਹੜੀ ਜੁੱਤੀ ਕਾਇਮ ਉਹਦਾ ਹੀ ਸਾਰਾ ਕੁਝ। ਜੇ ਵੇਖਿਆ ਜਾਵੇ, ਜੇ ਆਪਾਂ ਗੱਲ ਕਰਦੇ ਹਾਂ ਕਿ ਚਾਈਨਾ ਜਿਹੜਾ ਸਾਊਥ ਅਮਰੀਕਾ ਦੇ ਵਿੱਚ ਕਿਉਂ ਆਪਣਾ ਪਸਾਰ ਕਰਨਾ ਚਾਹੁੰਦਾ, ਔਰ ਦੂਜੇ ਬੰਨੇ ਵੇਖਿਆ ਜਾਵੇ ਅਮਰੀਕਾ ਚੀਨ ਦੇ ਵਿੱਚ ਬੈਠਾ ਜਾ ਕੇ ਤਾਇਵਾਨ ਤੇ ਲਾ ਕੇ ਸਾਰਾ ਕੁਝ ਹੀ ਇਹਨਾਂ ਦੇ ਅੰਡਰ ਆ ਉੱਥੇ, ਹਨਾ?
ਬਿਲਕੁਲ ਗੁਰਜੀਤ ਸਿੰਘ ਜੀ। ਹਾਂਜੀ, ਜੀ, ਬਿਲਕੁਲ।
ਫਿਰ ਦੂਜੀ ਗੱਲ ਕਰੀਏ ਜੇ ਆਪਾਂ ਕਿ ਅਮਰੀਕਾ ਹਰ ਥਾਂ ਚਾਹੁੰਦਾ ਕਿ ਇਹਦੇ ਏਅਰਬੇਸ, ਜਿਹੜੇ ਫੌਜੀ ਬੇਸ ਉਹ ਹੋਣ, ਹਨਾ, ਏਅਰਬੇਸ ਹੋਣ, ਪਰ ਹੋਰ ਕਿਸੇ ਨੂੰ ਕਿਉਂ ਨਹੀਂ ਹੱਕ ਹੈਗਾ ਕਿ ਉਹ ਇਦਾਂ ਕਰ ਸਕੇ?
ਜੀ। ਵੈਲ ਗੁਰਜੀਤ ਸਿੰਘ ਜੀ, ਮੈਂ ਇੱਥੇ ਇਹ ਮੇਰੇ ਖਿਆਲ ਨਾਲ ਸਾਡੀ ਅੱਜ ਦੀ ਸੈਗਮੈਂਟ ਦਾ ਤੀਜੇ ਸੈਗਮੈਂਟ ਦੇ ਵਿੱਚ ਮੈਂ ਇਹਦਾ ਜਵਾਬ ਦੇਵਾਂਗਾ, ਪਰ ਇਸ ਤੋਂ ਬਾਅਦ ਅਸੀਂ ਵੱਧਦੇ ਹਾਂ ਈਰਾਨ ਦੇ ਵਿੱਚ ਤਖਤਾ ਪਲਟ ਹੋਣ ਜਾ ਰਹੀ ਹੈ ਜਿਹੜਾ, ਕਿਉਂਕਿ ਤਖਤਾ ਪਲਟ ਲਗਭਗ ਤੈਅ ਹੀ ਹੈ।
ਹੂੰ ਜੀ,
ਕੋਈ ਪਤਾ ਨਹੀਂ ਕਿ ਜਿਵੇਂ ਉਧਰੋਂ ਮਡਾਰੂ ਚੱਕ ਲਿਆਏ ਆ, ਰਾਤੋਂ ਰਾਤ ਸਵੇਰ ਪੈਂਦੀ ਹੈ ਤੇ ਟਰੰਪ ਸਾਹਿਬ ਅਨਾਉਂਸ ਕਰ ਦਿੰਦੇ ਜੀ ਅੱਜ ਅਸੀਂ ਆਹ ਕਾਰਾ ਕਰਤਾ। ਇਸ ਟਾਈਮ ਦੁਨੀਆ ਭਰ ਦੇ ਵਿੱਚ ਤੜਥੱਲੀ ਦੇ ਮੱਚੀ ਪਈ ਹੈ ਕਿ ਕੋਈ ਪਤਾ ਨਹੀਂ ਕਿ ਸਵੇਰ ਪੈਣੀ ਤੇ ਅਮਰੀਕਾ ਦੇ ਵਾਈਟ ਹਾਊਸ ਤੋਂ ਕਿਹੜੀ ਖਬਰ ਆ ਜਾਣੀ ਹੈ।
ਜੀ।
ਇਹੀ ਖਬਰ ਜਿਹੜੀ ਆ ਅੱਜ ਕੱਲ ਆਉਣ ਹੀ ਵਾਲੀ ਹੈ ਕਿ ਈਰਾਨ ਦੇ ਵਿੱਚ ਤਖਤਾ ਜਿਹੜਾ ਵਾ ਉਹ ਪਲਟਵਾਰ ਦੇ ਉੱਪਰ ਆਲਮੋਸਟ ਆ ਚੁੱਕਾ ਹੈ। ਲੋਕ ਪਹਿਲਾਂ ਹੀ ਉੱਥੋਂ ਦੀ ਰਜੀਮ ਤੋਂ ਦੁਖੀ ਸਨ, ਕਿਉਂਕਿ ਲਗਭਗ ਲੋਕਾਂ ਦੀ ਗੱਲ ਕਰੀਏ ਤੇ ਲੋਕੀ ਇਹ ਕਹਿੰਦੇ ਕਿ ਈਰਾਨ ਸਾਡਾ ਇਸਲਾਮਿਕ ਦੇਸ਼ ਨਹੀਂ ਹੈਗਾ। ਇਸਲਾਮ ਉਸ ਦੇਸ਼ ਦਾ ਇੱਕ ਧਰਮ ਜ਼ਰੂਰ ਹੋ ਸਕਦਾ, ਪਰ ਉਹਦੇ ਵਿੱਚ ਜਿਹੜਾ ਵਿਦਰੋਹ ਆ ਲੋਕਾਂ ਦੇ ਵਿੱਚ ਪੂਰੇ ਜ਼ੋਰਾਂ ਤੇ ਚੱਲ ਰਿਹਾ। ਅਮਰੀਕਾ ਦੇ, ਇਜ਼ਰਾਈਲ ਦੇ ਝੰਡੇ ਲਹਿਰਾਏ ਜਾ ਰਹੇ ਨੇ, ਮਤਲਬ ਖੁੱਲੇ ਆਮ ਸਪੋਰਟ ਮੰਗੀ ਜਾ ਰਹੀ ਹੈ। ਸੋ ਮੈਨੂੰ ਲੱਗਦਾ ਨਹੀਂ ਕਿ ਗੁਰਜੀਤ ਸਿੰਘ ਜੀ ਇਸ ਟਾਈਮ ਤੇ ਕੋਈ ਬਹੁਤਾ ਸਮਾਂ ਹੈਗਾ ਕਿ ਅਮਰੀਕਾ ਦੇ ਵਿੱਚ ਜਿਹੜੇ ਉਹਦੇ ਪੈਰ 'ਚ ਕੰਡਾ ਇੱਕ ਈਰਾਨ ਦਾ ਜਿਹੜਾ ਚੁੱਭਦਾ ਨਜ਼ਰ ਆ ਰਿਹਾ ਸੀ ਇੱਕ ਲੰਬੇ ਸਮੇਂ ਤੋਂ, ਮੈਨੂੰ ਲੱਗਦਾ ਉਹ ਵੀ ਕੱਢਣ ਦਾ ਸਮਾਂ ਆ ਚੁੱਕਾ।
ਤੇ ਜਿਹੜੇ ਪ੍ਰਦਰਸ਼ਨ ਹੋ ਰਹੇ ਨੇ ਬੜੇ ਵੱਡੇ ਪੱਧਰ ਤੇ ਨਾ, ਸੋ ਆਪਾਂ ਦੇਖਿਆ ਕਿਵੇਂ ਇੱਕ ਚਾਹਤ ਦੇ ਨਾਲ ਹੀ ਅਮਰੀਕਾ ਨੇ ਇੱਕ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਉਹ ਉੱਥੇ ਤਖਤਾ ਪਲਟ ਕਰਦੇ ਪਏ ਨੇ।
ਜੀ। ਬਿਲਕੁਲ ਗੁਰਜੀਤ ਸਿੰਘ ਜੀ, ਇਹ ਗੱਲ ਮੇਰੇ ਖਿਆਲ ਨਾਲ ਜੇ ਮੈਂ ਰੋਂਗ ਨਹੀਂ ਆ ਨਾਈਨਟੀਨ ਸਿਕਸਟੀਜ਼ ਔਰ ਸੈਵਨਟੀਜ਼ ਦੀ ਵੀ ਹੈਗੀ ਹੈ ਕਿ ਜਦੋਂ ਉਸ ਟਾਈਮ ਤੇ ਵੀ ਸੀ ਆਈ ਏ ਦੀ ਹੈਲਪ ਦੇ ਨਾਲ ਈਰਾਨ ਦੇ ਵਿੱਚ ਤਖਤਾ ਪਲਟ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਫਿਰ ਦੁਬਾਰਾ ਉੱਥੋਂ ਦਾ ਇਹੋ ਜਿਹਾ ਤਖਤਾ ਆਇਆ ਕਿ ਜਿਹਨੇ ਸਾਰਾ ਕੁਝ ਈਰਾਨ ਦਾ ਉਥਲ ਪੁਥਲ ਕਰਕੇ ਰੱਖਤਾ। ਜੋ ਉੱਥੋਂ ਦੇ ਲੋਕ ਜੋ ਕਰੰਟ ਲਾਈਫ ਲਿਵ ਕਰਨ ਦੇ ਉੱਪਰ ਮਜਬੂਰ ਹੋਏ ਹਨ, ਇਹੋ ਜਿਹੀ ਲਾਈਫ ਈਰਾਨ ਦੇ ਵਿੱਚ ਨਾਈਨਟੀਨ ਸੈਵਨਟੀਜ਼ ਤੋਂ ਪਹਿਲਾਂ ਨਹੀਂ ਸੀ ਹੋਇਆ ਕਰਦੀ। ਸੋ ਮੈਨੂੰ ਲੱਗਦਾ ਕਿ ਈਰਾਨ ਦੇ ਲੋਕਾਂ ਨੂੰ ਮੁੜ ਉੱਥੇ ਸ਼ਾਇਦ ਇੱਕ ਡੈਮੋਕ੍ਰੇਸੀ ਦੀ ਝਲਕ ਵੇਖਣ ਨੂੰ ਬਹੁਤ ਸ਼ਾਰਟ ਟਾਈਮ ਫਰੇਮ ਦੇ ਵਿੱਚ ਨਜ਼ਰ ਆ ਸਕਦੀ ਹੈ।
ਸੋ ਕੁੱਲ ਮਿਲਾ ਕੇ ਜਿਹੜੀ ਅਮਰੀਕਾ ਨੇ ਆਪਣੀ ਜਿਹੜੀ ਤਾਕਤ ਹੈ ਉਹ ਦਿਖਾਤੀ, ਭਾਵੇਂ ਉਹਦੇ ਵਿੱਚ ਰ- ਰਸ਼ੀਆ ਦਾ ਜਿਹੜਾ ਜਹਾਜ਼ ਆ, ਸਮੁੰਦਰੀ ਜਹਾਜ਼, ਉਹਨੂੰ ਘੇਰਨਾ ਹੋਵੇ ਜਾਂ ਚਾਈਨਾ ਦੇ ਆਲੇ ਦੁਆਲੇ ਘੇਰਾ ਪਾਉਣਾ ਹੋਵੇ।
ਹਾਂਜੀ ਬਿਲਕੁਲ ਬਿਲਕੁਲ।
ਸੋ ਕੁੱਲ ਮਿਲਾ ਕੇ ਤੁਹਾਨੂੰ ਕਿਤੇ ਰੁਕਦਾ ਨਜ਼ਰ ਆ ਰਿਹਾ ਅਮਰੀਕਾ ਕਿ ਇੱਕਦਮ ਹੁਣ?
ਵੇਖੋ ਜੀ, ਇਹ ਤਾਂ ਕਹਿੰਦੇ ਦੁਸ਼ਮਣਾਂ ਨੂੰ ਤੇ ਕੀ ਘੇਰਨਾ ਹੈ ਤੇ ਯਾਰਾਂ ਨੂੰ ਨਹੀਂ ਬਖਸ਼ਣ ਦਿਆ, ਯਾਰਾਂ ਨੂੰ ਨਹੀਂ ਬਖਸ਼ਣ ਦਿਆ।
ਜੀ।
ਜਿੱਥੇ ਗੱਲ ਆ ਜਾਂਦੀ ਯੂਰਪ ਦੀ, ਯੂਰਪ ਦੇ ਨਾਲ ਵੀ ਸਿੱਧਾ ਹੋਇਆ, ਕਿਉਂਕਿ ਜ਼ਿਆਦਾਤਰ ਲੋਕਾਂ ਦੇ ਵਿੱਚ ਨਾ ਇੱਕ ਮਾਈਂਡ ਸੈਟ ਹੋਇਆ ਪਿਆ ਸੀ ਕਿ ਇਹ ਯੂਰਪ, ਯੂਕੇ, ਯੂਐਸ ਇੱਕ ਐਲਾਈਜ਼ ਨੇ, ਜਦ ਕਿ ਇੱਥੇ ਇੱਕ ਬੜੀ ਕਲੀਅਰ ਪਿਕਚਰ ਰਿਪਰੈਜ਼ੈਂਟ ਕਰਦੀ ਟਰੰਪ ਐਡਮਿਨਿਸਟ੍ਰੇਸ਼ਨ ਆ ਰਹੀ ਹੈ ਕਿ ਭਾਈ ਮੈਂ ਕਿਸੇ ਦਾ ਯਾਰ ਨਹੀਂ ਆ, ਠੀਕ ਹੈ।
ਜੀ
ਇਸ ਟਾਈਮ ਦੇ ਉੱਪਰ ਸਿੱਧੀ ਜੀ ਗੱਲ ਆ, ਜਿਹੜੀ ਚੀਜ਼ ਮੈਨੂੰ ਚਾਹੀਦੀ ਮੇਰੀ ਕੰਟਰੀ ਦੇ ਬੈਨੀਫਿਟ ਵਾਸਤੇ ਮੈਨੂੰ ਚਾਹੀਦੀ, ਮੈਨੂੰ ਚਾਹੀਦੀ ਚਾਹੀਦੀ, ਭਾਵੇਂ ਮੈਨੂੰ ਮੇਰੇ ਯਾਰ ਤੋਂ ਮਿਲੇ ਤੇ ਭਾਵੇਂ ਮੇਰੇ ਦੁਸ਼ਮਣ ਤੋਂ ਮਿਲੇ।
ਜੀ।
ਹੁਣ ਗੱਲ ਇਹ ਹੈ, ਸਿਚੁਏਸ਼ਨ ਇੱਥੇ ਆ ਜਾਂਦੀ ਗੁਰਜੀਤ ਸਿੰਘ ਜੀ, ਗ੍ਰੀਨਲੈਂਡ ਦੀ ਗੱਲ। ਅਕਸਰ ਪਹਿਲਾਂ ਵੀ ਇਹ ਗੱਲ ਚੱਲੀ ਹੈ ਕਿ ਗ੍ਰੀਨਲੈਂਡ ਦੇ ਉੱਪਰ ਅਮਰੀਕਾ ਆਪਣਾ ਕਬਜ਼ਾ ਪਾਉਣਾ ਚਾਹੁੰਦਾ ਹੈ।
ਜੀ।
ਹਮੇਸ਼ਾ ਇਹ ਚੀਜ਼ ਦੇ ਉੱਪਰ ਇੱਕ ਨਜ਼ਰ ਜਾਂਦੀ ਹੈ, ਕਿਉਂਕਿ ਹਰ ਕੋਈ ਇਹ ਸੋਚਦਾ ਕਿ ਸ਼ਾਇਦ ਗ੍ਰੀਨਲੈਂਡ ਦੇ ਵਿੱਚ ਨੈਚੁਰਲ ਰਿਸੋਰਸਸ, ਨੈਚੁਰਲ ਗੈਸ, ਇਹੋ ਜਿਹੀਆਂ ਚੀਜ਼ਾਂ ਨੇ, ਲੈਂਡ ਨੂੰ ਹਥਿਆਉਣ ਦੀ ਇੱਕ ਸਟ੍ਰੈਟਜੀ ਚੱਲ ਰਹੀ ਹੈ। ਮੈਂ ਇਹ ਚੀਜ਼ ਨੂੰ ਡਿਫਾਈਨ ਕਰਨ ਵਾਸਤੇ ਇੱਕ ਫੁੱਲ ਐਪੀਸੋਡ ਜ਼ਰੂਰ ਲੈ ਕੇ ਆਵਾਂਗੇ, ਬਟ ਜਿਹੜੀ ਮੇਨ ਜਿਹੜੀ ਚੀਜ਼ ਹੈ ਗੁਰਜੀਤ ਸਿੰਘ ਜੀ, ਜਿਹੜੀ ਅਣਦੇਖੀ ਕੀਤੀ ਜਾ ਰਹੀ ਹੈ ਇਹਦੇ ਵਿੱਚ, ਕਿ ਗ੍ਰੀਨਲੈਂਡ ਨੂੰ ਹਥਿਆਉਣ ਦਾ ਮਤਲਬ ਨੈਚੁਰਲ ਰਿਸੋਰਸਸ ਕੇਵਲ ਨਹੀਂ ਨੇ, ਇਹਦੇ ਉੱਪਰ ਬਹੁਤ ਵੱਡਾ ਇੱਕ ਸੀ ਰੂਟ ਜਿਹੜਾ ਆਉਣ ਵਾਲੇ ਪੰਜਾਹ ਤੋਂ ਸੌ ਸਾਲਾਂ ਦੇ ਵਿੱਚ ਇਮਰਜ ਹੋਣ ਜਾ ਰਿਹਾ, ਆਰਟਿਕ ਜਿਹੜੀ ਜਿਹੜਾ ਅੱਜ ਦੇ ਟਾਈਮ ਦੇ ਵਿੱਚ ਬਿਲਕੁਲ ਜੰਮਿਆ ਹੋਇਆ, ਜਿਹਦਾ ਸਭ ਤੋਂ ਵੱਧ ਹਿੱਸਾ, ਸਭ ਤੋਂ ਵੱਧ ਅਧਿਕਾਰ ਰਸ਼ੀਆ ਦੇ ਕੋਲ ਹੈ, ਉਸ ਤੋਂ ਬਾਅਦ ਉਹਦਾ ਅਧਿਕਾਰ Canada ਦੇ ਕੋਲ ਹੈ। ਅਮਰੀਕਾ ਆਪਣਾ ਐਕਸੈਸ ਚਾਹੁੰਦਾ, ਜਿਹੜੇ ਲੈਂਡ ਬਾਰਡਰਸ ਆਰਟਿਕ ਦੇ ਨਾਲ ਕਨੈਕਟ ਹੁੰਦੇ ਹੋਣਗੇ ਉਹਨਾਂ ਦਾ ਅਧਿਕਾਰ ਆਰਟਿਕ ਤੇ ਹੋਏਗਾ। ਆਰਟਿਕ ਸਭ ਤੋਂ ਸ਼ਾਰਟੈਸਟ ਰੂਟ ਹੈ ਐਸ ਕੰਪੇਅਰ ਟੂ ਪੈਸੀਫਿਕ ਤੋਂ ਨਹੀਂ, ਐਟਲਾਂਟਿਕ ਤੋਂ ਨਹੀਂ, ਪਨਾਮਾ ਕਨਾਲ ਤੋਂ ਨਹੀਂ ਹੋ ਕੇ ਏਸ਼ੀਆ ਨੂੰ ਕਨੈਕਟ ਕਰਨਾ, ਉਹਦੇ ਨਾਲੋਂ ਆਲਮੋਸਟ ਅੱਧੀ ਕਾਸਟ ਤੇ ਆਰਟਿਕ ਜਿਹੜੇ ਸੀ ਰੂਟ ਆ ਉਹ ਕਿਫਾਇਤੀ ਹੋਣਗੇ, ਆਉਣ ਵਾਲੇ ਸਮੇਂ 'ਚ ਫਾਇਦੇਮੰਦ ਹੋਣਗੇ, ਜਿਹਦਾ ਸਭ ਤੋਂ ਵੱਧ ਮੁਨਾਫਾ Canada, ਰਸ਼ੀਆ ਵਰਗੇ ਦੇਸ਼ ਕਮਾ ਸਕਦੇ ਆ। ਕਿਉਂ? ਕਿਉਂਕਿ ਉਹਨਾਂ ਦੇ ਬਾਰਡਰ ਜਿਹੜੇ ਉਸ ਚੀਜ਼ ਦੇ ਨਾਲ ਲੱਗਦੇ ਆ। ਗ੍ਰੀਨਲੈਂਡ, ਆਈਸਲੈਂਡ, ਯੂਕੇ, ਇਹ ਵੀ ਕੰਟਰੀਜ਼ ਆਪਣਾ ਅਧਿਕਾਰ ਉੱਤੇ ਰੱਖਦੀਆਂ ਤੇ ਅਮਰੀਕਾ ਆਪਣਾ ਅਧਿਕਾਰ ਸਿਰਫ ਓਨਾ ਹੀ ਰੱਖਦਾ ਜਿੰਨਾ ਉਹਦੇ ਕੋਲ ਅਲਾਸਕਾ। ਸੋ ਇਸ ਕਰਕੇ ਅਮਰੀਕਾ ਕੋ ਇਸ ਚੀਜ਼ ਦੇ ਉੱਪਰ ਬਹੁਤ ਪ੍ਰਭਾਵ ਪਾ ਰਿਹਾ ਕਿ ਗ੍ਰੀਨਲੈਂਡ ਉਹਦੇ ਹੱਥ 'ਚ ਹੋਣ ਕਰਕੇ ਉਹਦਾ ਜਿਹੜਾ ਐਕਸੈਸ ਆ ਆਰਟਿਕ ਦੇ ਉੱਪਰ ਓਨਾ ਹੀ ਵੱਧ ਸਕਦਾ, ਸੀ ਰਾਊਟਸ ਦੇ ਉੱਪਰ ਉਹਦਾ ਕਬਜ਼ਾ ਓਨਾ ਹੀ ਹੋ ਸਕਦਾ। Canada ਜਿਹੜਾ ਉਹ ਉਹਦੇ ਬਿਲਕੁਲ ਪੜੋਸੀ ਮੁਲਕ ਹੈ। Canada ਵਾਸਤੇ, Canada ਲਈ ਨੈਗੋਸ਼ੀਏਟ ਕਰਨਾ ਮੈਨੂੰ ਨਹੀਂ ਲੱਗਦਾ ਇਹਨਾਂ ਲਈ ਬਹੁਤਾ ਕੋਈ ਬਹੁਤੀ ਔਖੀ ਗੱਲ ਹੋਏਗੀ ਆਉਣ ਵਾਲੇ ਸਮੇਂ ਦੇ ਵਿੱਚ। ਹਾਂ, ਸਰਕਾਰਾਂ ਬਦਲਦੀਆਂ ਰਹਿਣਗੀਆਂ, ਹੋ ਸਕਦਾ ਜਿਹੜੇ ਦਬਕੇ ਨਾਲ ਕੰਮ ਹੋ ਰਹੇ ਆ ਸ਼ਾਇਦ ਪ੍ਰੇਮ ਪਿਆਰ ਨਾਲ ਹੋਣੇ ਸ਼ੁਰੂ ਹੋ ਜਾਣ। ਇਹਦੇ ਨਾਲ ਹੀ ਤੁਹਾਡਾ ਜੁੜਿਆ ਹੋਇਆ ਪਹਿਲਾ ਸਵਾਲ ਗੁਰਜੀਤ ਸਿੰਘ ਜੀ, ਕਿ ਜਿਹੜੀ ਗੱਲ ਕਹਿੰਦੀ ਆ ਕਿ ਨੇਵੀ ਜਿਹੜੀ ਆ, ਅਮਰੀਕਾ ਆਪਣੇ ਫੋਰਸਸ, ਆਪਣੇ ਬੇਸਿਸ ਵਧਾਉਣਾ ਚਾਹੁੰਦਾ। It's called green water navies and blue water navy. ਜਿਹੜੀ ਗ੍ਰੀਨ ਵਾਟਰ ਨੇਵੀਜ਼ ਹੈ ਮੈਰੀਟਾਈਮ ਬਾਰਡਰਸ ਦੇ ਉੱਪਰ, ਜਿਹੜੇ ਸਿਰਫ ਕੁਝ ਕੰਟਰੀਜ਼ ਦੇ ਅਰਾਊਂਡ ਜਿਹੜੇ ਬਾਰਡਰ ਨੇ ਉੱਥੋਂ ਤੱਕ ਐਕਸੈਸ ਰੱਖਦੀਆਂ, ਪਰ ਬਲੂ ਵਾਟਰ ਨੇਵੀ ਸਭ ਤੋਂ ਲਾਰਜੈਸਟ ਅਮਰੀਕਨ ਨੇਵੀ ਆ। ਜਿਹੜਾ ਬਲੂ ਵਾਟਰ ਨੇਵੀ ਕੰਟਰੋਲ ਕਰੇਗਾ ਉਹ ਵਰਲਡ ਦਾ ਟ੍ਰੇਡ ਕੰਟਰੋਲ ਕਰੇਗਾ। That is the only reason ਕਿ America wants Greenland. That is the only reason America ਕਹਿ ਰਿਹਾ ਸੀ ਕਿ ਮੈਂ Canada ਨੂੰ ਆਪਣੀ ਫਿਫਟੀ ਫਸਟ ਸਟੇਟ ਬਣਾਉਣਾ ਚਾਹੁੰਦਾ, so that America can get the access of full Arctic.
ਸੋ ਦਰਸ਼ਕੋ, ਤੁਸੀਂ ਦੇਖ ਲਿਆ ਜਿਵੇਂ ਭਾਈ ਸਾਹਿਬ ਨੇ ਗੱਲ ਕਰ ਰਹੇ ਨੇ, ਮੈਨੂੰ ਲੱਗਦਾ ਅਮਰੀਕਾ ਗ੍ਰੀਨ ਗ੍ਰੀਨਲੈਂਡ ਲੈ ਕੇ ਹਟੂਗਾ। ਸਾਡੇ ਮੂੰਹ ਤੋਂ ਫਿਰ ਗ੍ਰੀਨ ਕਾਰਡ ਹੀ ਨਿਕਲਦਾ।
ਜੀ, ਜਿਹਦੀ ਸਾਨੂੰ ਲੋੜ ਆ, I think ਉਹੀ ਸਾਡੇ ਮੂੰਹੋਂ ਨਿਕਲਦੇ ਆ।
ਸੋ ਸੋ ਸਾਡੇ ਵਾਸਤੇ ਤੇ ਗ੍ਰੀਨ ਕਾਰਡ ਗ੍ਰੀਨਲੈਂਡ ਆ।
ਹਾਂਜੀ ਹਾਂਜੀ
ਸੋ ਜੇ ਅਮਰੀਕਾ ਨੂੰ ਗ੍ਰੀਨਲੈਂਡ ਜੇ ਚਾਹੀਦਾ ਆ ਤੇ ਮੈਨੂੰ ਲੱਗਦਾ ਕਿ ਉਹ ਭਾਵੇਂ ਧੱਕੇ ਨਾਲ ਲੈਣ ਤੇ ਭਾਵੇਂ ਲੈਣ ਹੱਥ ਜੋੜ ਕੇ।
ਬਿਲਕੁਲ। ਔਰ ਗੁਰਜੀਤ ਸਿੰਘ ਜੀ, ਜਿਵੇਂ ਜੇ ਗ੍ਰੀਨਲੈਂਡ ਅਮਰੀਕਾ ਦੀ ਫਿਫਟੀ ਫਸਟ ਸਟੇਟ ਬਣ ਗਈ, ਮੈਨੂੰ ਲੱਗਦਾ Zoom Punjabi ਦਾ ਅਗਲਾ ਐਪੀਸੋਡ ਅਸੀਂ ਗ੍ਰੀਨਲੈਂਡ ਤੋਂ ਲਾਈਵ ਕਰਾਂਗੇ।
ਗ੍ਰੀਨਲੈਂਡ ਕਰਾਂਗੇ ਜੀ। ਬਿਲਕੁਲ।
ਜੀ ਬਿਲਕੁਲ।
ਸੋ ਐਪੀਸੋਡ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਜੁੜੇ ਰਹੋ ਸਾਡੇ ਨਾਲ। ਸਾਨੂੰ ਜਰੂਰ ਲਾਈਕ ਕਰੋ ਫੇਸਬੁੱਕ ਤੇ, ਇੰਸਟਾਗ੍ਰਾਮ ਤੇ, ਤੇ ਸਾਡਾ ਪੇਜ ਸਬਸਕ੍ਰਾਈਬ ਕਰੋ YouTube ਤੇ। ਧੰਨਵਾਦ।